ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਡਾਕਟਰ ਜਗਸੀਰ ਸਿੰਘ ਪਟਿਆਲਾ ਪੰਜਾਬ ਤੋਂ। ਦੋਸਤੋ, ਅੱਜ ਮੈਂ ਲੋਕ ਭਲਾਈ ਹਿੱਤ ਪਲੇਟਲੈਟ ਸੈੱਲ ਵਧਾਉਣ ਲਈ ਦੇਸੀ ਫਾਰਮੂਲਾ ਸ਼ੇਅਰ ਕਰ ਰਿਹਾ ਹਾਂ, ਜੋ ਕਿ ਕੁਝ ਹੀ ਦਿਨਾਂ ਦੇ ਵਿੱਚ ਰੋਗੀ ਦੇ ਸੈੱਲ ਬਣਾ ਕੇ ਰੋਗੀ ਨੂੰ ਤੰਦਰੁਸਤ ਬਣਾ ਦਿੰਦਾ ਹੈ। ਦੋਸਤੋ, ਨੁਸਖਾ ਨੋਟ ਕਰੋ। ਪਪੀਤਾ ਮਰੀਜ਼ ਨੂੰ ਡੇਲੀ ਕੱਟ ਕੇ ਦਵੋ ਤੇ ਕਾਲਾ ਨਮਕ ਭੁੱਕ ਕੇ ਜ਼ਰੂਰ ਖਵਾਓ। ਇਸ ਨਾਲ ਜਲਦੀ ਪਲੇਟਲੈਟ ਸੈੱਲ ਬਣਨੇ ਸ਼ੁਰੂ ਹੋ ਜਾਂਦੇ ਨੇਗੇ। ਇਸ ਤੋਂ ਇਲਾਵਾ ਪਪੀਤੇ ਦੇ ਪੱਤੇ ਤੇ ਗਿਲੋ, ਇਹ ਦੋਵਾਂ ਨੂੰ ਤੁਸੀਂ ਕਾੜਾ ਬਣਾ ਕੇ ਮਰੀਜ਼ ਨੂੰ ਦੇ ਸਕਦੇ ਹੋ। ਇਸ ਨਾਲ ਵੀ ਪਲੇਟਲੈਟ ਸੈੱਲ ਬਹੁਤ ਜਲਦੀ ਬਣਨੇ ਸ਼ੁਰੂ ਹੋ ਜਾਂਦੇ ਨੇ। ਅਨਾਰ ਅਨਾਰ ਦਾ ਜੂਸ ਡੇਲੀ ਤੁਸੀਂ ਮਰੀਜ਼ ਨੂੰ ਦੇ ਸਕਦੇ ਹੋ। ਇਸ ਨਾਲ ਵੀ ਸੈੱਲ ਕਾਫੀ ਇੰਪਰੂਵ ਹੁੰਦੇ ਨੇ। ਕੀਵੀ ਫਲ ਕੀਵੀ ਫਲ ਵੀ ਪਲੇਟਲੈਟ ਸੈੱਲ ਨੂੰ ਇੰਪਰੂਵ ਕਰਨ ਵਿੱਚ ਬਹੁਤ ਹੀ ਸਹਾਇਕ ਹੁੰਦਾ ਹੈ। ਇਸ ਤੋਂ ਇਲਾਵਾ ਦੋਸਤੋ, ਚੁਕੰਦਰ ਚੁਕੰਦਰ ਨੂੰ ਕੱਟ ਕੇ ਉਸ ਤੇ ਕਾਲਾ ਨਮਕ ਭੁੱਕ ਕੇ ਥੋੜਾ ਨਿੰਬੂ ਨਿਚੋੜ ਕੇ ਮਰੀਜ਼ ਨੂੰ ਦੇਵੋ। ਇਸ ਨਾਲ ਵੀ ਪਲੇਟਲੈਟ ਸੈੱਲ ਕਾਫੀ ਇੰਪਰੂਵ ਹੋ ਜਾਂਦੇ ਨੇਗੇ। ਇਸ ਤੋਂ ਇਲਾਵਾ ਪਾਲਕ ਦਾ ਜੂਸ ਜਾਂ ਸੂਪ, ਪਾਲਕ ਦੇ ਵਿੱਚ ਵਿਟਾਮਿਨ ਕੇ ਹੁੰਦਾ ਹੈ, ਜੋ ਪਲੇਟਲੈਟ ਸੈੱਲ ਵਧਾਉਣ ਦੇ ਵਿੱਚ ਕਾਫੀ ਸਹਾਇਕ ਹੁੰਦਾ ਹੈ। ਇਸ ਤੋਂ ਇਲਾਵਾ ਦੋਸਤੋ, ਨਾਰੀਅਲ ਨਾਰੀਅਲ ਦਾ ਪਾਣੀ ਨਾਰੀਅਲ ਦਾ ਪਾਣੀ ਸਰੀਰ ਦੇ ਵਿੱਚ ਖੁਸ਼ਕੀ ਹੋਣ ਤੋਂ ਬਚਾਉਂਦਾ ਹੈ ਤੇ ਇਲੈਕਟ੍ਰੋਲਾਈਟਸ ਪੂਰੇ ਕਰਦਾ ਹੈ। ਇਹ ਵੀ ਸੈੱਲ ਵਧਾਉਣ ਦੇ ਵਾਸਤੇ ਕਾਫੀ ਮਹੱਤਵਪੂਰਨ ਹੈ। ਬੱਕਰੀ ਦਾ ਦੁੱਧ ਬੱਕਰੀ ਦੇ ਦੁੱਧ ਦੇ ਵਿੱਚ ਦੋਸਤੋ ਕਾਫੀ ਵਿਟਾਮਿਨ, ਖਣਿਜ, protein, amino acid, folic acid ਬਹੁਤ ਕੁਝ ਮਾਤਰਾ ਦੇ ਵਿੱਚ ਪਾਇਆ ਜਾਂਦਾ ਹੈ, ਕਿਉਂਕਿ ਬੱਕਰੀ ਜਗ੍ਹਾ ਜਗ੍ਹਾ ਤੋਂ ਫੁੱਲ, ਪੱਤੇ, ਪੱਤੀਆਂ, ਤਰ੍ਹਾਂ ਤਰ੍ਹਾਂ ਦੇ ਯਾਨੀ ਕਿ ਆਪਣੇ ਬਨ ਬਨਸਪਤੀ ਖਾਂਦੀ ਹੈ। ਇਹਦੇ ਦੁੱਧ ਦੇ ਵਿੱਚ ਕਾਫੀ ਤਾਕਤ ਹੁੰਦੀ ਹੈ ਸੈੱਲ ਵਧਾਉਣ ਦੀ। ਤੇ ਰੋਜੀ ਨੂੰ ਰੋਗੀ ਨੂੰ ਕੋਸ਼ਿਸ਼ ਕਰੋ ਵੀ ਡੇਲੀ ਪਾਈਆ ਦੁੱਧ ਜ਼ਰੂਰ ਦਵੋ, ਇਸ ਨਾਲ ਵੀ ਸੈੱਲ ਬਹੁਤ ਜਲਦੀ ਇੰਪਰੂਵ ਹੋ ਜਾਂਦੇ ਨੇਗੇ। ਇਸ ਤੋਂ ਇਲਾਵਾ ਆਇਰਨ ਤੇ ਫੋਲਿਕ ਐਸਿਡ ਆਇਰਨ ਤੇ ਫੋਲਿਕ ਐਸਿਡ ਵੀ ਸੈੱਲ ਇੰਪਰੂਵ ਕਰਨ ਵਾਸਤੇ ਬਹੁਤ ਜ਼ਰੂਰੀ ਹੁੰਦਾ ਹੈ। ਤੁਸੀਂ ਆਇਰਨ ਦਾ ਕੋਈ ਟੌਨਿਕ ਦੇ ਸਕਦੇ ਹੋ ਜਿਸ ਵਿੱਚ ਫੋਲਿਕ ਐਸਿਡ ਸ਼ਾਮਲ ਹੋਵੇ। ਇਸ ਤੋਂ ਇਲਾਵਾ ਵਿਟਾਮਿਨ ਬੀ ਬਾਰਾਂ, ਬਾਡੀ ਦੀ ਵੀਕਨੈਸ ਨੂੰ ਦੂਰ ਕਰਨ ਲਈ ਬੀ ਬਾਰਾਂ ਜਿਹੜਾ ਵਿਟਾਮਿਨ ਹੈ, ਉਹ ਬਹੁਤ ਜ਼ਿਆਦਾ ਸਹਾਇਕ ਹੁੰਦਾ ਹੈ। ਤੁਸੀਂ ਵਿਟਾਮਿਨ ਬੀ ਬਾਰਾਂ ਦਾ ਕੋਈ ਟੈਬਲੇਟ ਜਾਂ ਸਿਰਪ ਰੋਗੀ ਨੂੰ ਨਾਲ ਲਾ ਸਕਦੇ ਹੋ ਜਾਂ ਇੰਜੈਕਸ਼ਨ ਦੇ ਸਕਦੇ ਹੋ। ਇਹ ਵੀ ਸਹਾਇਕ ਹੋਵੇਗਾ ਸੈੱਲ ਇੰਪਰੂਵ ਕਰਨ ਵਾਸਤੇ, ਵੀਕਨੈਸ ਦੂਰ ਹੋਵੇਗੀ। ਇਸ ਤੋਂ ਇਲਾਵਾ ਦੋਸਤੋ, vitamin C vitamin C antibody ਨੂੰ ਇੰਪਰੂਵ ਕਰਨ ਵਾਸਤੇ ਬਹੁਤ ਜ਼ਰੂਰੀ ਹੁੰਦਾ ਹੈ। ਇਹਦੇ ਵਾਸਤੇ ਤੁਸੀਂ ਆਮਲਾ, ਵਿਟਾਮਿਨ ਸੀ ਦੀ ਗੋਲੀ ਜਾਂ ਫਿਰ ਮੌਸਮੀ ਜਾਂ ਸੰਤਰਾ, ਨਿੰਬੂ, ਇਹ ਤੁਸੀਂ ਇਹਦੇ ਵਾਸਤੇ ਲੈ ਸਕਦੇ ਹੋ। ਇਹ ਵੀ ਸੈੱਲ ਇੰਪਰੂਵ ਕਰਨ ਵਾਸਤੇ ਕਾਫੀ ਸਹਾਇਕ ਹੋਵੇਗਾ ਤੁਹਾਡੇ ਲਈ। ਇਸ ਤੋਂ ਇਲਾਵਾ O R S powder ਦਾ ਘੋਲ, ਰੋਗੀ ਨੂੰ ਨੀਟ ਪਾਣੀ ਦੇਣ ਦੀ ਬਜਾਏ, ਕੱਲਾ ਪਾਣੀ ਦੇਣ ਦੀ ਬਜਾਏ O R S powder ਦਾ ਘੋਲ ਦਵੋ। ਇਹਦੇ ਵਿੱਚ ਇਲੈਕਟ੍ਰੋਲਾਈਟਸ ਹੁੰਦੇ ਨੇਗੇ, ਜੋ ਜ਼ਰੂਰੀ ਤੱਤਵ ਪੇਟ ਦੇ ਅੰਦਰ ਜਾਂਦੇ ਨੇਗੇ ਤੇ ਰੋਗੀ ਨੂੰ ਰੀਹਾਈਡਰੇਸ਼ਨ ਦੀ ਸਮੱਸਿਆ ਪੈਦਾ ਨਹੀਂ ਹੁੰਦੀ ਤੇ ਸੈੱਲ ਇੰਪਰੂਵ ਹੁੰਦੇ ਰਹਿੰਦੇ ਨੇਗੇ, ਖੁਸ਼ਕੀ ਨਹੀਂ ਆਉਂਦੀ ਸਰੀਰ ਦੇ ਵਿੱਚ, ਵੀਕਨੈਸ ਪੈਦਾ ਨਹੀਂ ਹੁੰਦੀ। ਇਸ ਤੋਂ ਇਲਾਵਾ ਦੋਸਤੋ, ਕਾਲਾ ਨਮਕ ਕਾਲਾ ਨਮਕ ਪੇਟ ਦੇ ਹਾਜ਼ਮੇ ਨੂੰ ਦਰੁਸਤ ਕਰਦਾ ਹੈ ਤੇ ਫੋਲਿਕ ਐਸਿਡ ਵਗੈਰਾ ਯਾਨੀ ਇੰਪਰੂਵ ਕਰਦਾ ਹੈ, ਡਾਈਜੈਸ਼ਨ ਸਿਸਟਮ ਯਾਨੀ ਕਿ ਵਧੀਆ ਬਣਾਉਂਦਾ ਹੈ ਤੇ ਇਹ ਵੀ ਬਹੁਤ ਮਹੱਤਵਪੂਰਨ ਹੁੰਦਾ ਹੈਗਾ, ਠੀਕ ਹੈ। ਇਹ ਦੋਸਤੋ ਸੈੱਲ ਇੰਪਰੂਵ ਕਰਨ ਦਾ ਕਾਫੀ ਮਹੱਤਵਪੂਰਨ ਫਾਰਮੂਲਾ ਹੈ, ਜੋ ਤਕਰੀਬਨ ਸਾਡੇ ਲਈ ਪੇਸ਼ੈਂਟ ਆਉਂਦੇ ਨੇਗੇ, ਅਸੀਂ ਇਹ ਫਾਰਮੂਲਾ ਉਹ ਤੇ ਲਾਉਂਦੇ ਹਾਂ। ਦਿਨਾਂ ਦੇ ਵਿੱਚ ਹੀ ਸੈੱਲ, ਪਲੇਟਲੈੱਟ ਸੈੱਲ ਇੰਪਰੂਵ ਹੋ ਜਾਂਦੇ ਨੇਗੇ ਤੇ ਇਹ ਤੁਹਾਡੀ ਸਪੈਸ਼ਲ ਮੰਗ ਦੇ ਉੱਤੇ ਫਾਰਮੂਲਾ ਮੈਂ ਸ਼ੇਅਰ ਕਰ ਰਿਹਾ, ਠੀਕ ਹੈ। ਤੇ ਆਸ ਕਰਦਾ ਤੁਹਾਡੇ ਲਈ ਬਹੁਤ ਜ਼ਿਆਦਾ ਲਾਭਦਾਇਕ ਹੋਵੇਗਾ ਤੇ ਇਹ ਵੀਡੀਓ ਲੋਕ ਭਲਾਈ ਹਿੱਤ ਬਣਾਈ ਗਈ ਹੈ। ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿ ਲੋਕਾਂ ਦਾ ਵੱਧ ਤੋਂ ਵੱਧ ਫਾਇਦਾ ਹੋ ਸਕੇ। ਧੰਨਵਾਦ।